ਗਊਸ਼ਾਲਾ ਵਾਸਤੇ।
Fazilka ਹਲਕੇ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਨਾਲ ਦੇ ਪਿੰਡਾਂ 'ਚ ਮੈਂ ਖੜਾ। ਇੱਥੇ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਹੁਣ ਜੋ ਪਾਣੀ ਥੱਲੇ ਆਇਆ, ਪਿੰਡਾਂ ਦੇ ਲੋਕਾਂ ਨੂੰ ਮਿਲਿਆ, ਉਹਨਾਂ ਦੀ ਬਹੁਤ ਵੱਡੀ ਮੰਗ ਸੀ ਕਿ ਸਾਡੇ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ। ਸੋ ਅੱਜ ਤਕਰੀਬਨ 25 ਟਰਾਲੀਆਂ ਚਾਰੇ ਦੀ ਇਹਨਾਂ 15 ਪਿੰਡਾਂ ਵਾਸਤੇ ਮੈਂ ਅੱਜ ਦੇ ਕੇ ਜਾ ਰਿਹਾ ਤੇ ਸਾਡੇ ਹਲਕਾ ਇੰਚਾਰਜ ਸੰਪੂਰਨ ਸਿੰਘ ਜੀ ਨਾਲ ਹੈ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏ ਤੇ ਇਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਇੱਥੇ ਰੇਤਾ ਬਹੁਤ ਚੜ੍ਹ ਗਿਆ ਹੈ।
ਜੀ।
ਤੇ ਮੈਂ ਆਪਣੇ ਡਿਸਟ੍ਰਿਕਟ ਯੂਨਿਟ ਨੂੰ ਬੇਨਤੀ ਕੀਤੀ ਹੈ, ਅਗਲੇ 3-4 ਦਿਨਾਂ 'ਚ ਅਸੀਂ ਤਕਰੀਬਨ 100 ਟਰੈਕਟਰ ਇੱਥੇ ਲੈ ਕੇ ਆਵਾਂਗੇ ਤੇ ਇਹਨਾਂ ਦਾ ਰੇਤਾ ਕੱਢਣ ਦਾ ਅਸੀਂ ਸੰਭਾਲਾਂਗੇ ਕਰਾਂਗੇ।
ਲੱਗਦਾ ਨਹੀਂ ਕਿ ਜੀ ਇਹ ਸਰਕਾਰ ਦੀ ਜ਼ਿੰਮੇਵਾਰੀ ਸੀਗੀ ਤੇ ਅੱਜ ਅਕਾਲੀ ਦਲ ਸਰਕਾਰ 'ਚ ਹੈ ਨਹੀਂ, ਫਿਰ ਵੀ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀ ਸਮਝ ਰਿਹਾ?
ਸਰਕਾਰ ਨੇ ਤਾਂ ਕੁਝ ਕਰਨਾ ਨਹੀਂ ਤੇ ਆਪਾਂ ਹੁਣ ਉਹਨਾਂ ਦਾ ਭਰੋਸਾ ਛੱਡੀਏ।
ਹਾਂ।
ਤੁਹਾਡੇ ਨਾਲ, ਪੰਜਾਬ ਦੇ ਲੋਕਾਂ ਨਾਲ ਅਕਾਲੀ ਦਲ ਖੜਾ। 3 ਦਿਨਾਂ 'ਚ ਹੀ ਅਸੀਂ 100-200 ਟਰੈਕਟਰ ਭੇਜ ਰਹੇ ਹਾਂ ਤੇ ਸਾਰੇ ਜਿੱਥੇ ਜਿੱਥੇ ਰੇਤਾ ਤੁਸੀਂ ਕਰਾਉਣਾ ਹੈ, ਸਾਫ਼ ਕਰਾਉਣਾ ਹੈ, ਕਰਨਾ ਹੈ, ਅਸੀਂ ਆਪਣੀ ਸੇਵਾ ਕਰਾਂਗੇ ਤੇ ਉਹਦੇ ਡੀਜ਼ਲ ਵੀ ਸਾਡਾ, ਸਾਰਾ ਕੁਝ ਸਾਡਾ ਤੇ ਅਸੀਂ ਪਾਰਟੀ ਤਰਫੋਂ ਸਾਰੀ ਅਸੀਂ ਸੇਵਾ ਕਰਾਂਗੇ। ਇੱਕ ਤੁਹਾਨੂੰ ਬੀਜਣ ਵਾਸਤੇ ਬੀਜ ਦੇ ਦਾਂਗੇ। ਇੱਕ ਗਰੀਬ ਜਨਤਾ ਨੂੰ ਅਸੀਂ ਸਾਰੇ ਲਿਸਟ ਬਣਾਉਣ ਕਿੰਨੇ ਘਰ ਹੈ, ਤੁਹਾਨੂੰ ਕਣਕ ਖਾਣ ਵਾਸਤੇ ਵੀ ਅਸੀਂ ਦੇ ਕੇ ਜਾਵਾਂਗੇ ਤੇ ਨਾਲੇ ਅੱਜ ਚਾਰਾ ਤਾਂ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ। ਅੱਛਾ, ਫੌਗਿੰਗ ਮਸ਼ੀਨਾਂ ਆ ਗਈਆਂ ਤੁਹਾਡੇ ਕੋਲ? ਉਹ ਕਰੀ ਜਾਂਦੇ ਧੂੰਆਂ ਤਾਂ ਕਰਕੇ ਮੱਛਰ ਮੁੱਛਰ।
ਹਾਂਜੀ, ਆ ਰਹੇ।
ਮੈਨੂੰ ਇੰਨਾ ਹੀ ਦੱਸ ਦਿਓ, ਪਾਣੀ ਨਿਕਲੂਗਾ ਕਿਵੇਂ?
ਉਹ ਬੁੱਢੇ ਨਾਲ
ਜੇ ਕੋਈ ਟਰੈਕਟਰਾਂ ਦੀ ਲੋੜ ਹੈ, ਕੋਈ ਮੋਟਰਾਂ ਦੀ ਲੋੜ ਆ, ਮੈਂ ਉੱਥੋਂ ਚੱਕ ਕਰਾ ਲਿਆ।
ਮਸ਼ੀਨਾਂ ਨਾਲ ਬੁੱਢੇ ਦਰਿਆ ਨੂੰ ਪੈ ਜੂਗਾ ਜੀ, ਬੁੱਢੇ ਨਾਲੇ ਨੂੰ, ਬੁੱਢੇ ਨਾਲੇ ਨੂੰ ਪੈ ਜੂਗਾ, ਅੱਗੇ ਦੇਖ ਲਓ ਜਾ ਕੇ।
ਹਾਂ, ਉਹ ਲਿਆ। ਕੋਈ ਮੈਂ ਕਹਿੰਦਾ ਮੈਂ ਡਿਊਟੀ ਲਾਤੀ, ਤੁਹਾਨੂੰ ਆ ਕੇ ਤੇ ਦੇਖ ਲੈਂਦੇ ਕਿੰਨੀ ਮੋਟਰ ਦੀ ਲੋੜ ਹੈ, ਉਹ ਮੋਟਰਾਂ ਭੇਜ ਦਾਂਗੇ। ਜੇ ਲਿਫਾਫਾ ਦੀ ਲੋੜ, ਉਹ ਨਾਲ ਪਾਣੀ ਕੱਢ ਕੇ ਭੇਜ ਦਾਂਗੇ।
ਆਹ ਲਿਫਾਫੇ ਚਾਹੇ ਪੰਜ ਪੰਜ।
ਠੀਕ ਹੈ।
ਸ਼੍ਰੋਮਣੀ ਅਕਾਲੀ ਦਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।